ਪਉੜੀ। ਆਪੀਨ੍ਹੈ ਭੋਗ ਭੋਗਿ ਕੈ ਹੋਇ ਭਸਮੜਿ ਭਉਰ ਸਿਧਾਇਆ।
ਆਪੀਨ੍ਹੈ ਭੋਗ ਭੋਗ ਕੇ ਜਿਹੜਾ ਜੀਵ ਆਤਮਾ ਹੈ ਸਰੀਰ ਦੇ ਵਿੱਚ ਰਲਿਆ, ਜਨਮ ਲਿਆ, ਭੋਗ ਭੋਗਦਾ ਰਿਹਾ, ਸਰੀਰ ਦੇ ਭੋਗ ਭਸਮ ਹੋ ਗਿਆ, ਸੁਆਹ ਦੀ ਢੇਰੀ ਹੋ ਗਿਆ, ਮਰ ਗਿਆ, ਉਹ ਭੌਰ ਜਿਹੜਾ ਉੱਡ ਗਿਆ, ਭੌਰ ਚਲਿਆ ਗਿਆ ਨਿਕਲ ਕੇ।
ਭੌਰ ਸਿਧਾਇਆ।
ਆ ਸਾਰੀ ਜ਼ਿੰਦਗੀ ਦੀ ਰਿਜ਼ਲਟ ਹੈ ਜਿਹੜੇ ਮਨਮੁਖ ਨੇ। ਇੱਕ ਲਾਈਨ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਕਹਿਤੀ, ਸਾਰੀ ਜੀਵਨ ਦੀ ਕਹਾਣੀ ਇੱਕ ਲਾਈਨ 'ਚ ਕਹਿਤੀ ਮਨਮੁਖਾਂ ਦੀ। ਆਪੀਨ੍ਹੈ ਭੋਗ ਭੋਗ ਕੇ ਹੋਏ ਭਸਮੜ ਭੌਰ ਸਦਾ।
ਸਿਧਾਇਆ।
ਜੇ ਭਲਾ ਵੱਡਾ ਸੀ ਉਹ ਬਹੁਤ ਦੁਨੀਆ ਦੇ ਵਿੱਚ,
ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ।
ਜੇ ਵੱਡਾ ਸੀ ਕੋਈ ਬਹੁਤ ਬੜੀ ਪਦਵੀ ਦਾ ਮਾਲਕ ਸੀ ਜਾਂ ਕੋਈ ਸ਼ਕਤੀਸ਼ਾਲੀ ਸੀ, ਕੋਈ ਰਾਜਾ ਸੀ, ਕੋਈ ਮਿਨਿਸਟਰ ਸੀ ਜਾਂ ਕੋਈ ਫੌਜਦਾਰ ਸੀ, ਜੇ ਵੱਡਾ ਦੁਨੀਆ ਵਿੱਚ ਵੱਡਾ ਕਹਾਉਂਦਾ ਸੀ, ਵੱਡਾ ਦੁਨੀਦਾਰ, ਦੁਨੀਦਾਰ ਵੱਡਾ ਸੀ ਪਰ ਦਰਗਾਹ 'ਚ ਵੱਡਾ ਨਹੀਂ ਸੀ। ਇਹ ਦੁਨੀਆ 'ਚ ਇੱਜ਼ਤ ਸੀ, ਦਰਗਾਹ 'ਚ ਕੋਈ ਇੱਜ਼ਤ ਨਹੀਂ। ਦੁਨੀਦਾਰ ਲਫ਼ਜ਼ ਵਰਤੇ
ਗਲ ਸੰਗਲ ਘੱਤ ਚਲਾਇਆ।
ਤਾਂ ਮੋਟਾ ਸੰਗਲ ਪਾ ਕੇ ਲੈ ਜਾਂਦੇ ਨੇ, ਜਾਣਾ ਨਹੀਂ ਨਾ ਚਾਹੁੰਦਾ ਵੱਡਾ, ਉਹ ਅੜਦਾ ਵੀ ਮੇਰੇ ਉਹਦਾ ਜੀ ਲੱਗਿਆ ਹੋਇਆ ਇੱਥੇ। ਉਹ ਗਰੀਬ ਤਾਂ ਪਹਿਲਾਂ ਹੀ ਦੁਖੀ ਆਤਮ ਹੱਤਿਆ ਕਰਦਾ, ਤਾਂ ਇੱਥੇ ਦੁਖੀ ਹੋਇਆ ਹੈ। ਵੱਡਾ ਪੈਰ ਅੜਾਉਂਦਾ, ਗਲ ਸੰਗਲ ਘਾਤੇ ਚਲਾਇਆ।
ਅੱਗੈ ਕਰਨੀ ਕੀਰਤ ਵਾਚੀਐ ਬਹਿ ਬਹਿ ਲੇਖਾ ਕਰ
ਅੱਗੇ ਕਰਨੀ ਕੀਰਤੀ ਵਾਚੀ ਹੈ, ਅੱਗੇ ਵਾਚਦੇ ਕੀ ਨੇ, ਵਾਚਿਆ ਕੀ ਜਾਊਗਾ?
ਕਰਨੀ।
ਕਰਨੀ ਕਾਹਦੀ ਕਰਨੀ? ਕੀਰਤੀ ਦੀ ਕਰਨੀ। ਉਹਨੇ ਕੋਈ ਕੀਰਤੀ ਵਾਲਾ ਜਸ ਖੱਟਿਆ ਸੰਸਾਰ ਜਾਂ ਨਹੀਂ ਖੱਟਿਆ? ਜਿਹੜੀ ਦਰਗਾਹ ਐਸਾ ਜਸ ਖੱਟਿਆ ਜਿਹੜਾ ਦਰਗਾਹ 'ਚ ਪ੍ਰਮਾਣ ਹੈ। ਦਰਗਾਹ ਦੇ ਹਿਸਾਬ ਦਾ ਕੋਈ ਜਸ ਖੱਟਿਆ ਨਹੀਂ ਖੱਟਿਆ। ਕੀਰਤੀ ਕਰਨ ਦੇ ਕਾਬਲ ਹੈ ਕਿ ਨਹੀਂ ਹੈ, ਇਹੀ ਦੇਖਿਆ ਜਾਣਾ। ਜੇ ਤਾਂ ਦਰਗਾਹ ਦੇ ਵਿੱਚ ਜਸ ਹੈ ਉਹਦਾ ਵੀ ਹਾਂ ਬਈ ਅੱਗੇ ਨੂੰ ਬੁੱਧ ਨਿਰਮਲ ਕਰਕੇ ਲੈ ਕੇ ਆਇਆ, ਨਿਰਮਲ ਬੁੱਧ ਹੋ ਗਈ, ਚਲੋ ਥੋੜੀ ਹੋ ਗਈ ਚਾਹੇ ਜ਼ਿਆਦਾ ਹੋ ਗਈ, ਪਾਸ ਤਾਂ ਹੋਏਗਾ, ਨੰਬਰ ਚਾਹੇ ਘੱਟ ਆ ਗਿਆ, ਡਿਵੀਜ਼ਨ ਘੱਟ ਆ ਗਈ, ਚੱਲ ਕਹਿੰਦਾ ਪਾਸ ਤਾਂ ਹੋ ਗਿਆ, ਫੇਲ ਤਾਂ ਨਹੀਂ ਹੋਇਆ, ਫੇਰ ਵੀ ਚਲੋ ਸ਼ਾਬਾਸ਼ ਹੈ। ਕਰਨੀ ਕੀਰਤ ਬਾਚੀ ਹੈ।
ਬਹਿ ਲੇਖਾ ਕਰ ਸਮਝਾਇਆ।
ਭਾਈ ਇਹੀ ਉਹਨੂੰ ਸਮਝਾਇਆ, ਭਾਈ ਅੱਗੇ ਇੰਨਾ ਤੇ ਤੇਰਾ ਸੀਗਾ, ਆ ਦੇਖ ਲੈ ਮੂੰਹ ਪਿਛਲਾ, ਪਿਛਲੀ ਫੋਟੋ ਤੇਰੀ ਇਹੋ ਜਿਹੀ ਆ, ਹੁਣ ਵਾਲੀ ਇਹੋ ਜਿਹੀ ਹੈ, ਦੋਵੇਂ ਫੋਟੋਆਂ ਦਿਖਾਤੀਆਂ ਉਹਨੂੰ ਖਿੱਚ ਕੇ। ਜੇ ਹੁਣ ਪੱਚੀ ਸਾਲ ਦੀ ਫੋਟੋ ਸੀ, ਪੈਂਹਠ ਸਾਲ ਦੀ ਖਿੱਚ ਕੇ ਦਿਖਾਤੀ, ਆਪੇ ਪਤਾ ਲੱਗ ਜੂ ਵੀ ਆ ਵੀ ਤੂੰ ਆ ਵੀ ਤੂੰ। ਫਿਰ ਉਹਨੂੰ ਕੁਝ ਕਹਿਣ ਦੀ ਸਮਝਾਉਣ ਦੀ ਤਾਂ ਲੋੜ ਨਹੀਂ। ਪੱਚੀ ਸਾਲ ਦੇ ਤਾਂ ਜੇਬ 'ਚ ਪਾਈ ਫਿਰਦਾ, ਉਹਨੂੰ ਪਤਾ ਹੀ ਹੈ, ਦੇਖੀ ਹੋਈ ਹੈ। ਪੈਂਹਠ ਸਾਲ ਦੀ ਹੁਣ ਖਿੱਚ ਕੇ ਦਿਖਾਤੀ ਉਹਨੂੰ, ਹੁਣ ਕੀ ਬੋਲੂਗਾ ਫਿਰ ਉਹ?
ਫਾਈਨਲ ਫੋਟੋ ਹੈ ਜਿਹੜੀ ਉਹ ਬਦਲਦੀ ਰਹੀ ਕੋਈ ਨਹੀਂ ਸਾਰੀ ਜ਼ਿੰਦਗੀ 'ਚ। ਕਦੇ ਤਕੜਾ ਹੋ ਗਿਆ, ਕਦੇ ਬਿਮਾਰ ਹੋ ਗਿਆ, ਸੌ ਵਾਰ ਫੋਟੋ ਬਦਲਦੀ ਹੈ। ਕਦੇ ਬੁੱਧੀ ਘਟ ਗਈ, ਕਦੇ ਵੱਧ ਗਈ, ਕਦੇ ਕਿਹਾ ਜਾ ਹੋ ਗਿਆ, ਕਦੇ ਕਿਹਾ ਜਾ ਹੋ ਗਿਆ। ਫਾਈਨਲ ਵਾਲੀ ਗੱਲ ਹੈ ਬਈ ਆਦਮੀ ਦੀ ਅਮੀਰੀ ਗਰੀਬੀ ਹੁੰਦੀ ਰਹਿੰਦੀ ਹੈ। ਫਾਈਨਲ ਵਿੱਚ ਕੀ ਹੈ ਉਹਦੇ ਕੋਲ, ਅੱਜ ਦੀ ਡੇਟ 'ਚ ਕੀ ਹੈ, ਅੱਜ ਦੀ ਡੇਟ ਉਹਦੀ ਜਸ ਅਪਜਸ ਕੀ ਹੈ, ਬਸ ਉਹ ਫਾਈਨਲ ਵਾਲਾ ਉਹਨਾਂ ਨੇ ਗਿਣ ਲੈਣਾ। ਫਾਈਨਲ ਵਾਲੀ ਫੋਟੋ ਦਿਖਾ ਦੇਣੀ ਉਹਨੂੰ ਵੀ ਭਾਈ ਅੱਗੇ ਨਾ ਸੀ ਤੇਰਾ ਬਲੀਨਤਾ, ਹੁਣ ਘਟੀ ਆ ਜਾਂ ਵਧੀ ਹੈ, ਮੈਂ ਲੇਖਾ ਕਰ ਤੇ ਉਹਨੂੰ ਸਮਝਾਤਾ।
ਸਮਝਾਇਆ। ਥਾਉ ਨਾ ਹੋਵੀ ਪੌਂਦੀ ਹੁਣ ਸੁਣੀਏ ਕਿਆ ਰੁਆਇਆ।
ਉੱਥੇ ਗੱਲਾਂ ਇੰਨੀਆਂ ਮਤਲਬ ਹੈ ਜਿਵੇਂ ਕਿਸੇ ਨੂੰ ਦਸ ਆਦਮੀ ਘੇਰ ਲੈਣ ਝੂਠੇ ਨੂੰ ਪੰਚਾਇਤ 'ਚ, ਤੇ ਦਸੇ ਉਹਤੇ ਸਵਾਲ ਇਕੱਠੇ ਦਾਗੀ ਜਾਣ, ਕੋਈ ਤਾਂ ਮੱਤ ਮਾਰੀ ਜਾਂਦੀ ਹੈ। ਜਿਵੇਂ ਕਹਿੰਦੇ ਜੁੱਤੀਆਂ ਪੈਂਦੀਆਂ ਨੂੰ ਥਾਂ ਨਹੀਂ ਲੱਭਦਾ, ਗੱਲ ਕਹਿਣ ਵਾਲਿਆਂ ਨੂੰ ਉਹਦੇ ਕੋਲ ਟਾਈਮ ਨਹੀਂ ਲੱਭਦਾ। ਇੱਕ ਗੱਲ ਮਾੜੀ ਜੀ ਕਰਦਾ ਵੀ ਮੂਹਰੇ ਦੇ ਸਵਾਲ ਖੜੇ ਹੁੰਦੇ ਨੇ, ਉਹਦੇ ਇੰਨੀਆਂ ਪੈਂਦੀਆਂ ਨੇ ਨਾ ਝਾੜਾਂ ਝਿੜਕਾਂ
ਥਾਉ ਨਾ ਹੋਵੀ ਪੌਂਦੀ
ਝਿੜਕਾਂ ਹੀ ਪੈਂਦੀਆਂ ਨੇ, ਮੂੰਹ ਮੂੰਹ ਚੋਟਾਂ ਖਾਏ।
ਹੁਣ ਸੁਣੀਏ ਕਿਆ ਰੁਆਇਆ।
ਉਹ ਰੋਂਦੇ ਨੂੰ ਕੋਈ ਨਹੀਂ, ਕੋਈ ਐਵੇਂ ਨਹੀਂ ਕਹਿੰਦਾ ਵੀ ਚੱਲ ਕੋਈ ਨਹੀਂ ਭਾਈ ਘੱਟ ਮਾਰੋ ਇਹਨੂੰ, ਕੁਝ ਕਹੋ ਨਾ, ਕੋਈ ਹਮਦਰਦੀ ਵੀ ਨਹੀਂ ਮਿਲਦਾ ਉੱਥੇ। ਰੋਂਦੇ ਵੀ ਨਹੀਂ ਕੋਈ ਸੁਣਦਾ। ਕਹਿੰਦਾ ਹੁਣ ਰੋਣਾ ਤੈਨੂੰ ਉਹ ਕਹਿ ਹਟੇ, ਤੂੰ ਤੈਨੂੰ ਸੁਣਿਆ ਨਹੀਂ ਸੀ, ਤੈਨੂੰ ਉਹ ਨਹੀਂ ਸੀ, ਤੂੰ ਫਲਾਣੇ ਤੋਂ ਗਿਆ ਹਟੇ, ਹੁਣ ਰੋਏ ਤੇ ਕੀ ਬਣ ਜੂ ਤੇਰਾ।
ਮਨ ਅੰਧੇ ਜਨਮ ਗਵਾਇਆ।
ਮਨ ਅੰਧੇ ਜਨਮ ਗਵਾਇਆ, ਬਸ ਮਨ ਅੰਧੇ ਦੇ ਮਗਰ ਲੱਗ ਕੇ ਜਨਮ ਗਵਾ ਲਿਆ। ਮਨ ਤਾਂ ਨਾ ਹੈ ਅੰਧੀ ਕੰਮੀ ਅੰਧ ਮਨ, ਜੇ ਕੰਮ ਨਾ ਹੋ ਕੇ ਕਰਦਾ ਹੈ ਮਨ ਵੀ ਅੰਧਾ ਹੈ। ਅੰਧੀ ਕੰਮੀ ਅੰਧ ਮਨ, ਮਨ ਅੰਧੇ ਤਨ, ਹਿਰਦਾ ਵੀ ਇੰਨਾ ਹੀ, ਅੰਦਰ ਵੀ ਅੱਖ ਹੈ ਨਹੀਂ, ਫਿਰ ਅੰਦਰਲੀ ਅੱਖ ਵੀ ਹੈ, ਅਕਲ ਵੀ ਹੈ ਨਹੀਂ। ਹਾਂ।